ਬੇਟਾ ਪਤਾ ਚੱਲਣਾ ਹੈ ਸਾਡੀ ਹਾਂ ਇਹ ਪੈਸੇ ਤੁਸੀਂ ਕਾਤੇ ਕਾਤੇ ਨਹੀਂ ਹਾਂ ਉਹ ਬਿਆਂ ਨੂੰ ਜਾਣ ਨਹੀਂ ਦੀ ਹਾਂ ਚੈਰੋ ਸੁਬਾਹ ਹੀ ਜਾਣੇ ਬਾਹਰ ਕੱਢ ਗਏ ਜੀ ਉਹ ਵਿੱਚ ਲੱਤ ਚੋ ਇਹ ਹਜੇ ਤੱਕ ਦਾ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਕਿਉਰਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ ਕੀ ਜੀ ਤਫੀਜ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ ਕਿਹੜੀ ਗੱਲ ਹੋ ਇਹਨਾਂ ਦੀ ਜਿਹੜੀ ਫਲਾਈ ਹੋਈ ਆ ਆਪਸ ਵਿੱਚ ਇਹਦੇ ਹਰਕੇ ਉਹਨੇ ਗੋਲੀ ਚਲਾ ਦਿੱਤੀ ਹਾਂਜੀ ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ ਅਜੇ ਦੇਖਦੇ ਹਾਂ ਜੀ ਅੱਗੇ ਉਥੋਂ ਕੀ ਉਹਦੇ ਅੰਦਰ ਅੱਗੇ ਕਾਰਵਾਈ ਕੀਤੀ ਜਾਊਗੀ ਮੇਰਾ ਬੇਟਾ ਪਤਾ ਕਾਣਾ ਆਇਆ ਸੀ ਹਾਂ ਇਹ ਪੈਸੇ ਤੁਸੀਂ ਕਾਤੇ ਕੱਟਦੇ ਕਾਤੇ ਨਹੀਂ ਜੀ ਹਾਂ ਮੁੰਡਿਆਂ ਨੂੰ ਚਾਨ ਨਹੀਂ ਦੀ ਆਉਂਦਾ ਜੀ ਹਾਂ ਫਿਰ ਉਹ ਸਪਾਟੀ ਜਾਨ ਨੇ ਬਾਹਰ ਕੱਢ ਕੇ ਜੀ ਗੋਲੀ ਚਲਾ ਦਿੱਚੋ ਇਹ ਤੁਹਾਨੂੰ ਕੀ ਮੈ ਪਤਾ ਲੱਗਾ ਵੀ ਗੋਲੀ ਨੇ ਮੇਰਾ ਬੇਟਾ ਦੱਸਣ ਗਿਆ ਸੀ ਹਾਂ ਕਦਾ ਮੰਮੀ ਜਲਦੀ ਆ ਜਾ ਵੀ ਗੋਲੀ ਚ ਤੁਸੀਂ ਜਦੋਂ ਗੋਲੀ ਚੱਲੀ ਸੀ ਉਸ ਟਾਈਮ ਆਏ ਸੀ ਇੱਥੇ ਮੈਂ ਨਹੀਂ ਕਿ ਮੈਂ ਕੁੱਤਾ ਆਪਣੀ ਨਿਗਾਹ ਕਰਕੇ ਮੈਨੂੰ ਕਹੜਾ ਹੈ ਗੋਲੀ ਆ ਦੇ ਅਹ ਇਹਦੇ ਪੈਟੈਂਟ ਸੰਬੰਧਿਤ ਹੈ ਇਹ ਮੁੰਡਾ ਅੱਛਾ ਹਾਂਜੀ ਫਿਰ ਇਹਨਾਂ ਨੇ ਮਨੋ ਦੱਸਿਆ ਜਾ ਕੇ ਜਿਹੜੇ ਮੁੰਡੇ ਬੈਂਕ ਅਕਾਊਂਟ ਥੋੜਾ ਹੈ ਹਾਂਜੀ ਮੇਰਾ ਕਾਟ ਨੰਬਰ ਹੈ ਜੀ ਠੀਕ ਹੈ ਉਹਦਾ ਪਤਾ ਕਰਨਾ ਸੀ ਕੀ ਕਰਨਾ ਸੀ ਕੀ ਕੌਣ ਦਾ ਪਤਾ ਕਰਨਾ ਉਹ ਕਹਿੰਦੇ ਵੀ ਤੁਸੀਂ ਆਈ ਵਾਰੀ ਕਾਤੇ ਤੁਸੀਂ ਪੈਸੇ ਕਾਟਦੇ ਹਾਂ ਕਾਤੇ ਉਹ ਕਰਦੇ ਵੀ ਤੁਸੀਂ ਪੇਸਾ ਕਿਉਂ ਨਹੀਂ ਗੰਦੇ ਹੈ ਇਹ ਪੂਰੀ ਅੱਛਾ ਨਹੀਂ ਤੁਸੀਂ ਆ ਮਤਲਬ ਦੱਸ ਕਿੰਨੀ ਪੈਨਸ਼ਨ ਲੱਗੀ ਤੁਹਾਨੂੰ ਮਨੂ ਜੀ 1500 ਮਿਲਦੀ 1500 ਮੇਰੇ ਬੇਟੇ ਨੂੰ ਮੈਂ ਇਹਨੂੰ ਆਪਹਾਸ ਦੀ ਮਿਲਦੀ ਤੁਹਾਨੂੰ ਵਿਧਵਾ ਪੈਨਸ਼ਨ ਹਾਂਜੀ ਠੀਕ ਹੈ ਮਨੂ ਹਾਂ ਪੱਦਰ ਦੀ ਗਾੜ ਮੇਰੇ ਬੈਟੇ ਨੂੰ ਮਿਲਦੀ ਦੂਸਰੇ ਨੂੰ ਤਾਂ ਮਿਲਦੀ ਨਹੀਂ ਇਹਨਾਂ ਨੂੰ ਫੇ ਮੇਰੇ ਕਰਕੇ ਟੁੱਟ ਲਾ ਧੂਣ ਲੱਗੂਗੀ ਹੈਂਡੀਕੈਪ ਹੈਂਡੀਕੈਪ ਤੇ ਠੀਕ ਹੈ ਤਾਂ ਕਰਕੇ ਇਹ ਮੈਂ ਪੈਸਾ ਕਰਕੇ ਮੈਂ ਆਪਣੇ ਬੈਟੇ ਵਾ ਗੱਲ ਕਰਿਆ ਉਹ ਕਹਿੰਦਾ ਮੰਨੀ ਵੀ ਕਦੋਂ ਮੈਂ ਪਤਾ ਕਰਤਾ ਹਾਂ ਭਾਈ ਮੈਂ ਕਿਹਾ ਮੈਂ ਉਸ ਨੂੰ ਤੂੰ ਧੂਣ ਨਾ ਜਾ ਪਤਾ ਕਰ ਲੈ ਜਿੱਦੜ ਨਾਲ ਧੂਣ ਤੀ ਤਸੜਾ ਉਰੀ ਵੀ ਉਦਣ ਪਤਾ ਕਰ ਲੈ ਇਹ ਜਿਹੜੀ ਔਖਾ ਹੈ ਪਰ ਉਹਦਾ ਉਹਦਾ ਜਿਹੜਾ ਗੋਲੀ ਲੱਗੀ ਹੈ ਜੀ ਉਹ ਪਤਾ ਕਰ ਲਿਆ ਕਹਿੰਦਾ ਜੀ ਮੈਨੂੰ ਥੋੜਾ ਇਹ ਦੱਸੋ ਜੀ ਹੁਣ ਤੁਹਾਡਾ ਮੁੰਡਾ ਠੀਕ ਹੈ ਜੀ ਹਾਂਜੀ ਮੇਰਾ ਮੁੰਡਾ ਪਤਾ ਤੁਹਾਨੂੰ ਪਤਾ ਹੈ ਵੀ ਠੀਕ ਹੈ ਨਾ ਹਾਂਜੀ ਪਰ ਜਿਹੜਾ ਮੁੰਡਾ ਗੋਲੀ ਲੱਗੀ ਹੈ ਉਹਦਾ ਕੋਈ ਪਤਾ ਨਹੀਂ ਹੈ ਬਾਕੀ ਉਹ ਤਾਂ ਮਾਰੋ ਜੀ ਕਰਨੀ ਵੀ ਮਾਰਾ ਚ ਪਰ ਉਹ ਪੁੱਤ ਬੱਸ ਜਾਇਗਾ ਮੇਰਾ ਪੁੱਤ ਉਹ ਜਾਇਓ ਉਹ ਪੁੱਤ ਨਹੀਂ ਥੋੜੇ ਥੋੜੇ ਕੋਡ ਦੇ ਬਾਰੇ ਐਨੇ ਜਣਿਆਂ ਨੂੰ ਆਉਣ ਦੀ ਕੀ ਲੋੜ ਸੀ ਤਿੰਨ ਜਣੇ ਆਏ ਆ ਉਹ ਪਤਾ ਗਿਆ ਕੱਲ ਜੀ ਮੈਂ ਤਾਂ ਅਰੇ ਆਪਣੇ بیٹے ਨਾਲ ਗੱਲ ਕਰੀ ਸੀ ਉਹ ਮੁੰਡਾ ਦੂਸਰਾ ਚੱਲਿਆ ਤਾਂ ਕਿਤੇ ਹੋਰ ਪਾਸੇ ਕੰਮ ਉਹਨਾਂ ਨੇ ਜਿਆ ਪਤਾ ਹੀ ਵੀ ਮੁੰਡੇ ਨਾਲ ਉਹਨਾਂ ਨੂੰ ਫੋਨ ਕਰਿਆ ਕੀ ਕਰਿਆ ਕਰੇ ਕੋਈ ਜਾਦੂ ਉਸਦੇ ਗੋਲੀ ਲੱਗੀ ਮੇਰੇ ਬੇਟਾ ਮੈਨੂੰ ਘਰੋਂ ਤੁਹਾਨੂੰ ਆਪ ਨੂੰ ਤਾਂ ਪਤਾ ਹੋਣਾ ਨਾ ਵੀ ਸਾਢੇ 1 ਕਰੋੜ ਦੇ ਵਿੱਚ ਇੰਨੇ ਪੈਸੇ ਬੈਲੈਂਸ ਹੋਏ ਆ ਜਾਂ ਕਿਸ ਤਰ੍ਹਾਂ ਜੀ ਮੇਰੇ ਪਹਿਲਾਂ ਕੌਣ ਕਢਾਉਣ ਆਉਂਦਾ ਥੋੜਾ ਮੁੰਡਾ ਲੈ ਕੇ ਜਾਂਦਾ ਪੈਸੇ ਕਢਾ ਕੇ ਮੈਂ ਦੇਖੇ ਜਾਂਦੀ ਹਾਂ ਜੀ ਕਿਹਦਾ ਕਢਾ ਕੇ ਲੈ ਫਿਰ ਤੁਸੀਂ ਆਪ ਕਿਉਂ ਨਹੀਂ ਪਹੁੰਚੇ ਉਸ ਟਾਈਮ ਜੇ ਤੁਹਾਨੂੰ ਪਤਾ ਤਾਂ ਵੀ ਇਹ ਮੁੰਡਾ ਤੁਹਾਡਾ ਨਾਲ ਕਿਸੇ ਬੰਦਿਆਂ ਨੂੰ ਹੋਰ ਨੂੰ ਲੈ ਕੇ ਗਿਆ ਆਹ ਮੁੰਡਾ ਜੀ ਮੇਰਾ ਨਹੀਂ ਤਾਂ ਜਿਹੜਾ ਨੇ ਲੈ ਕੇ ਬਲਾ ਕੇ ਲੈ ਕੇ ਆਇਆ ਮੇਰਾ ਮਤਲਬ ਹੋਰ ਸੀ ਅੱਛਾ ਹਾਂਜੀ ਚਲੋ ਜੇ ਮੈਂ ਆ ਕੇ ਨਾ ਨਾ ਤਾਂ ਦਰਖਾਵਾ ਦੇਣੀ ਕਿ ਮੈਂ ਬਲਾ ਕੇ ਜਾ ਕੇ ਦਰਖਾਵਾ ਦੇਣੀ ਕਿ ਮੈਂ ਸਰਪੰਚ ਬਜ ਕੇ ਇਹ ਤੁਹਾਡੇ ਤੋਂ ਜਾਣ ਤੋਂ ਲੰਦਰ ਖਾ ਦੇ ਗਏ ਇਹ ਆਈਵਰੀ ਹਰੇਕ ਤੇ ਤੁਹਾਨੂੰ ਲੱਗਦਾ ਕੋਈ ਬੈਂਕ ਵਾਲਿਆਂ ਦੀ ਕੋਈ ਮਤਲਬ ਖਾਲਸਤਾਨੀ ਸੀ ਵੀ ਤਾਂ ਤੁਹਾਨੂੰ ਇਹ ਮੁੰਡੇ ਨੂੰ ਥੋੜੇ ਨੂੰ ਆਉਣਾ ਪਿਆ ਤਾਂ ਇਹ ਹਾਸਾ ਵਾਪਰਿਆ ਨਹੀਂ ਨਹੀਂ ਤੁਹਾਨੂੰ ਇਹ ਲੱਗਦਾ ਵੀ ਕੋਈ ਫਰੋਡ ਕਰਦੇ ਆ ਬੈਂਕ ਵਾਲੇ ਕੋਈ ਪੈਸੇ ਨਾਲ ਤੁਹਾਡੇ ਨਾਲ ਇਹ ਹਰੇਕ ਗੱਲ ਇਹ ਕਰਦੇ ਜੀ ਪੈਸਿਆਂ ਪਿੱਛਾ 헤ੜਾ ਫੇਰੀ ਹਰੇਕ ਗੱਲ ਕਰਦੇ ਅੱਛਾ ਹਾਂਜੀ ਹੋਰ ਬੈਂਕਾਂ ਮਾਸੀ ਸੀ ਮਨੀ ਹੋ ਰਹੇ ਚਲੋ ਕੋਈ ਨਹੀਂ ਅਸੀਂ ਇਹ ਵੀ ਆਪਾਂ ਸਵਾਲ ਕਰਾਂਗੇ ਬੈਂਕ ਮੈਨੇਜਰ ਨੂੰ ਵੀ ਕੀ ਕਹਿੰਦੇ ਨੇ ਠੀਕ ਹੈ ਸਰ ਇਹ ਮੁਹਾਲੀ ਜਿਲ੍ਹੇ ਦੇ ਪਿੰਡ ਮੱਜ ਦੇ ਵਿੱਚ ਜੋ ਬੈਂਕ ਦੇ ਕਿਸੇ ਦਾ ਗੋਲੀ ਚੱਲੀ ਹੈ ਕੀ ਇਹ ਪੂਰਾ ਮਾਮਲਾ ਹੈ ਦੇਖੋ ਇਹ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ ਇਹਨਾਂ ਦਾ ਇੱਥੇ ਅਕਾਊਂਟ ਹੈਗਾ ਬੈਂਕ ਦੇ ਵਿੱਚ ਇਹਦੇ ਮਦਰ ਦਾ ਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਕਿਉਰਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ ਤੇ ਉਹ ਹੁਣ ਪੀਜੀ ਲੈ ਗਏ ਆ ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ ਕਿਹੜੀ ਗੱਲ ਉਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ ਇਹਦੇ ਹਰਕੇ ਉਹਨੇ ਗੋਲੀ ਚਲਾਤੀ ਸੀ ਕਿੰਨੀ ਗੋਲੀਆਂ ਲੱਗੀਆਂ ਇੱਕ ਚਲਾਈ ਆ ਜੀ ਗੋਲੀ ਜੋ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਇਹ ਵੀ ਉਹਦੇ ਗੋਲੀ ਲੱਗੀ ਹੈ ਜਿਹੜੀ ਤੇ ਬਾਕੀ ਜਾ ਕੇ ਇੱਕ ਵਾਰ ਪੀਜੀ ਦੇਖਦੇ ਆ ਜੀ ਉੱਥੇ ਰੁਕ ਆ ਗਿਆ ਵਾ ਅਗਲੀ ਕਿਸ ਤਰ੍ਹਾਂ ਦੇ ਤੁਹਾਨੂੰ ਕੀ ਲੱਗਦਾ ਕੋਈ ਲੁੱਟ ਕੋ ਦਾ ਵਾਹ ਲਾ ਜੀ ਮੋਕਲ ਦੇ ਰਾਦੇ ਨਾਲ ਆਏ ਸੀ ਨੌਜਵਾਨ ਕਿਵੇਂ ਨਹੀਂ ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਨੂੰ ਕੋਲ ਪੁੱਛ ਕੇ ਜੀ ਕੀਤੀ ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਝ ਵੀ ਸਾਨੂੰ ਤੁਸੀਂ ਗਲਤ ਓਕੇ ਬਾਰੇ ਬੋਲਦੇ ਆ ਜਿੱਤੇ ਕਰਕੇ ਬਾਹਰ ਨਿਕਲ ਗਏ ਸੀ ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ ਉਹਨੇ ਜਿਹੜੀ ਹੈਗੀ ਉਹਦੇ ਉੱਪਰ ਗੋਲੀ ਚਲਾਤੀ ਸੀ ਤੇ ਜੋ ਸਿਕਿਉਰਿਟੀ ਗਾਰਡ ਆ ਜੀ ਉਹ ਕਰ ਤਕਾਇਆ ਹਾਂਜੀ ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ ਅਜੇ ਦੇਖਦੇ ਹਾਂ ਜੀ ਅੱਗੇ ਉਥੋਂ ਕੀ ਉਹਦੇ ਅੰਦਾਜ਼ ਅੱਗੇ ਕਾਰਵਾਈ ਕੀਤੀ ਜਾਊਗੀ ਵੈਪਨ ਉਹਦੇ ਕੋਲ ਸੀ ਜਿਹੜਾ ਇਹਗਾ ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ ਉਹ ਨੌਜਵਾਨ ਤੇ ਲੱਗੀ ਹੈ ਕਿਵੇਂ ਉਹਦੀ ਹੈਲਥ ਕਿਵੇਂ ਹੈ बिकॉज ਜੀ ਸਾਨੂੰ ਇਨਫੋਰਮੇਸ਼ਨ ਪੀਜੀ ਤੋਂ ਆਈ ਆ ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ ਉਸ ਹਸਾਬ ਨਾਲ ਜਿਹੜੀ ਬੰਦ ਦੀ ਕਾਰਵਾਈ ਕੀਤੀ ਜਾਊਗੀ ਜੀ ਇੱਕ ਨੌਜਵਾਨ ਤੇ ਲੱਗੀ ਹੋਵੇ ਇੱਕ ਦੀ ਲੱਗੀ ਹੈ ਜੀ ਤਕਾਇਆ ਜਿਹੜਾ ਹੈਗਾ ਵਾ ਇੱਕ ਦੇ ਨੇਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਹਜੇ ਉਹ ਜਿਹੜੀ ਹਜੇ ਰਸਤੇ ਵਿੱਚ ਆ ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ ਕੋਈ ਲੁੱਟ ਦਾ ਇਦਾਂ ਦਾ ਕੋਈ ਹੈ ਨਹੀਂ ਆਪਸ ਵਿੱਚ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ ਜਾ ਕੇ ਗੋਲੀ ਚਲਾਤੀ ਆ ਜੀ ਹੁਣ ਕੀ ਕਾਰਵਾਈ ਕੀਤੀ ਜਾਦੀ ਹੁਣ ਅਸੀਂ ਉਤੋਂ ਇਨਫੋਰਮੇਸ਼ਨ ਆਈ ਆ ਅੱਗੇ ਜਿਹੜੀ ਹੈਗੀ ਆ ਬੰਦ ਦੀ ਤਫਤੀਸ਼ ਕਰਕੇ ਜੋ ਵੀ ਐਫ ਆਈ ਆਰ ਦਰਜ ਕਰਕੇ ਜਿਹੜੀ ਕਾਰਵਾਈ ਅਮਲ ਤੇ ਲਿਆਵਾਂਗੇ ਜੀ ਅੱਗੇ ਠੀਕ ਹੈ ਥੈਂਕ ਯੂ